ਕਾਫੀ ਸੰਗਤ ਤਾਂ ਜਾਣਦੀ ਹੈ ਜਿਹੜੀ ਰਾਜਾ ਸਾਹਿਬ ਇੱਥੇ ਆਉਂਦੀ ਹੈ, ਨਤਮਸਤਕ ਹੁੰਦੀ ਹੈ, ਪਰ ਕਈ ਸੰਗਤਾਂ ਐਸੀਆਂ ਨੇ ਜਿਨ੍ਹਾਂ ਨੂੰ ਰਾਜਾ ਸਾਹਿਬ ਦੇ ਇਤਿਹਾਸ ਬਾਰੇ ਨਹੀਂ ਪਤਾ। ਕੌਣ ਨੇ ਰਾਜਾ ਸਾਹਿਬ?
ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਕਿ ਯੁੱਗ ਪੁਰਸ਼ ਸਨ। ਆਪਣੇ ਵੇਲੇ ਦੇ ਵਿੱਚ ਉਹਨਾਂ ਨੇ ਉਹ ਚੀਜ਼ਾਂ ਕਰ ਦਿੱਤੀਆਂ ਜਿਹੜੀਆਂ ਅਸੀਂ ਲੋਕ ਅੱਜ ਤੱਕ ਨਹੀਂ ਕਰ ਸਕਦੇ। ਆਪ ਜੀ ਸੱਤ ਜ਼ੁਬਾਨਾਂ ਲਿਖ, ਬੋਲ ਤੇ ਪੜ੍ਹ ਸਕਦੇ ਸੀ, ਪਰ ਉਹਨਾਂ ਨੇ ਜਿਹੜਾ ਗ੍ਰੰਥ ਲਿਖਿਆ ਉਹ ਆਪਣਾ ਗੁਰਮੁਖੀ ਦੇ ਵਿੱਚ। ਗੁਰਬਾਣੀ ਦਾ ਉਹਨਾਂ ਦੇ ਉੱਪਰ ਬਹੁਤ ਅਸਰ ਸੀ। ਗੁਰਬਾਣੀ ਦਾ ਹੀ ਉਹਨਾਂ ਨੇ ਪ੍ਰਚਾਰ ਪ੍ਰਸਾਰ ਕੀਤਾ। ਮਹਾਰਾਜ ਨੇ ਨਾ ਪਹਿਲਾਂ ਹੀ ਜਦੋਂ ਬਚਪਨ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਸੁਭਾਅ ਸਾਧੂ ਸੁਭਾਅ ਸੀ ਨਾ ਉਹਨਾਂ ਦਾ, ਬਚਪਨ ਦੇ ਵਿੱਚ ਹੀ ਉਹਨਾਂ ਨੂੰ ਬਾਕੀ ਲੋਕਾਂ ਤੋਂ ਅਲੱਗ ਕਰ ਗਿਆ। ਇਹ ਗਰੀਬਾਂ ਦੇ ਢਿੱਡ ਭਰਨੇ ਦੇ ਲਈ ਇਹ ਤੋਂ ਸੋਹਣਾ ਥਾਂ ਕੋਈ ਨਹੀਂ ਹੈਗਾ। ਮਹਾਰਾਜ ਨੇ ਸਾਨੂੰ ਵਹਿਮ ਭਰਮਾਂ ਦੇ ਵਿੱਚੋਂ ਕੱਢ ਕੇ, ਸਾਨੂੰ ਪਖੰਡਵਾਦ ਵਿੱਚੋਂ ਕੱਢ ਕੇ ਸਾਨੂੰ ਇੱਕ ਨਵਾਂ ਰਸਤਾ ਦਿੱਤਾ। ਨਾਮ ਸਿਮਰਨ 'ਤੇ ਜ਼ਿਆਦਾ ਜ਼ੋਰ ਦਿੱਤਾ, ਦੂਸਰਾ ਪਖੰਡਵਾਦ ਤੋਂ ਦੂਰ ਰਹਿਣ ਦੀ ਕੀਤੀ। ਮਹਾਰਾਜ ਨੇ ਇੱਕ ਇੱਕ ਚੀਜ਼ ਬਾਰੇ, ਇੱਕ ਇੱਕ ਚੀਜ਼ ਬਾਰੇ, ਇਵਨ ਮੰਦਿਰਾਂ ਦੇ ਵਿੱਚ ਘੰਟੀਆਂ ਬਾਰੇ, ਮਹਾਰਾਜ ਜਿਹੜੀਆਂ ਅਸੀਂ ਪਖੰਡ ਕਰਦੇ ਹਾਂ, ਮੂੰਹ ਦੇ ਵਿੱਚ ਹੋ ਰਿਹਾ, ਮਨ ਦੇ ਵਿੱਚ ਹੋ ਰਿਹਾ, ਇਹਦੇ ਲਈ ਹਰ ਚੀਜ਼ ਦੇ ਲਈ ਉਹਨਾਂ ਨੇ ਨਾ ਖੋਲ੍ਹ ਖੋਲ੍ਹ ਕੇ ਸਾਨੂੰ ਹਦਾਇਤਾਂ ਦਿੱਤੀਆਂ।
The city headlines ਦੇਖ ਰਹੇ ਹੋ ਤੁਸੀਂ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਉਸ ਹਰੇਕ ਧਾਰਮਿਕ ਸਥਾਨ ਦੇ ਦਰਸ਼ਨ ਕਰਵਾਈਏ ਜਿੱਥੇ ਸੰਗਤਾਂ ਦੀ ਆਸਥਾ ਜੁੜੀ ਹੁੰਦੀ ਹੈ। ਇਸੇ ਦੇ ਚੱਲਦੇ ਤੁਹਾਨੂੰ ਅੱਜ ਅਸੀਂ ਰਾਜਾ ਸਾਹਿਬ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਲੱਖਾਂ ਸੰਗਤਾਂ ਦੀ ਆਸਥਾ ਜੁੜੀ ਹੋਈ ਹੈ, ਪਰ ਜਿੱਥੇ ਕਾਫੀ ਸੰਗਤ ਇੱਥੇ ਪਹੁੰਚ ਕੇ ਨਤਮਸਤਕ ਹੁੰਦੀ ਹੈ ਜਿਨ੍ਹਾਂ ਨੂੰ ਇਤਿਹਾਸ ਪਤਾ ਹੈ, ਪਰ ਕੁਝ ਸੰਗਤਾਂ ਐਸੀਆਂ ਨੇ ਜਿਨ੍ਹਾਂ ਨੂੰ ਇਸ ਦਰਬਾਰ ਦੇ ਬਾਰੇ ਜਿਹੜਾ ਇਤਿਹਾਸ ਨਹੀਂ ਪਤਾ। ਸੋ ਜਾਣਾਂਗੇ, ਅੱਜ ਗੱਲਬਾਤ ਕਰਾਂਗੇ। ਸੋ ਕੀ ਹੈ ਰਾਜਾ ਸਾਹਿਬ ਦਾ ਇਤਿਹਾਸ, ਕਿੱਥੋਂ ਕਿੱਥੋਂ ਦੀ ਸੰਗਤ ਆਉਂਦੀ ਹੈ, ਕਿੱਥੋਂ ਕਿੱਥੋਂ ਦੀ ਮੇਲਾ ਭਰਦਾ ਹੈ, ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੈਡਮ ਪਰਮਜੀਤ ਕੌਰ ਜੀ ਮੌਜੂਦ ਨੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੈਮ, ਕਾਫੀ ਸੰਗਤ ਤਾਂ ਜਾਣਦੀ ਹੈ ਜਿਹੜੀ ਰਾਜਾ ਸਾਹਿਬ ਇੱਥੇ ਆਉਂਦੀ ਹੈ, ਨਤਮਸਤਕ ਹੁੰਦੀ ਹੈ, ਪਰ ਕਈ ਸੰਗਤਾਂ ਐਸੀਆਂ ਨੇ ਜਿਨ੍ਹਾਂ ਨੂੰ ਰਾਜਾ ਸਾਹਿਬ ਦੇ ਇਤਿਹਾਸ ਬਾਰੇ ਨਹੀਂ ਪਤਾ। ਕੌਣ ਨੇ ਰਾਜਾ ਸਾਹਿਬ?
ਰਾਜਾ ਸਾਹਿਬ ਜੀ ਇੱਕ, ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਕਿ ਯੁੱਗ ਪੁਰਸ਼ ਸਨ।
ਜੀ।
ਰਾਜਾ ਸਾਹਿਬ ਜੀ ਇੱਕ ਮਹਾਂਪੁਰਸ਼ ਸਨ, ਇੱਕ ਯੁੱਗ ਪੁਰਸ਼ ਸਨ। ਆਪਣੇ ਵੇਲੇ ਦੇ ਵਿੱਚ ਉਹਨਾਂ ਨੇ ਉਹ ਚੀਜ਼ਾਂ ਕਰ ਦਿੱਤੀਆਂ ਜਿਹੜੀਆਂ ਅਸੀਂ ਲੋਕ ਅੱਜ ਤੱਕ ਨਹੀਂ ਕਰ ਸਕਦੇ। ਅਸੀਂ ਅੱਜ ਤੱਕ ਸਾਡੀ ਸੋਚ ਨਹੀਂ ਪਹੁੰਚਦੀ। ਆਪਾਂ ਹੁਣ ਦੇਖਦੇ ਹਾਂ, ਹੁਣ ਲੋਕ ਜਿਹਨਾਂ ਚੀਜ਼ਾਂ ਵਿੱਚ ਤੁਰੇ ਨੇ, ਪਾਤਸ਼ਾਹ ਇੰਨੇ ਸਾਲ ਪਹਿਲਾਂ ਉਹ ਇਹ ਆਪਣੇ ਅਨੁਯਾਈਆਂ ਨੂੰ, ਆਪਾਂ ਨੂੰ ਪਿਆਰ ਕਰਨ ਵਾਲਿਆਂ ਨੂੰ, ਸਾਨੂੰ ਸਾਰਿਆਂ ਨੂੰ ਇੱਕ ਰਾਸਤਾ ਦੇ ਕੇ ਗਏ ਜਿਹਦੇ 'ਤੇ ਜਿਹੜਾ ਅੱਜ ਵੀ ਸਾਰਥਕ ਆ, ਜਿਹਦੇ ਅੱਜ ਵੀ ਉਹਨਾਂ ਦੀਆਂ ਜਿਹੜੀ ਸੋਚ ਹੈ ਨਾ, ਉਹ ਅੱਜ ਵੀ ਅਸੀਂ ਉਹਦੇ ਤੋਂ ਵੀ ਪਿੱਛੇ ਹਾਂ। ਹੁਣ ਵੀ ਅਸੀਂ ਉਹਦੇ ਤੋਂ ਪਿੱਛੇ ਹਾਂ। ਉਹਨਾਂ ਦੀ ਸੋਚ ਦੇ ਮੁਤਾਬਕ ਅਸੀਂ ਹੁਣ ਵੀ ਨਹੀਂ ਤੁਰ ਰਹੇ। ਉਹ ਇੱਕ ਕਰਾਂ ਵੱਡੇ ਕ੍ਰਾਂਤੀਕਾਰੀ ਸਨ ਰਾਜਾ ਸਾਹਿਬ ਜੀ, ਇੱਕ ਮਹਾਂਪੁਰਸ਼ ਹੀ ਨਹੀਂ ਸੀ, ਉਹਨਾਂ ਦੀ ਬਹੁਤ ਵੱਡੀ ਸੋਚ ਸੀਗੀ। ਆਪ ਜੀ ਦਾ ਜਨਮ ਸੱਤ ਫੱਗਣ ਅਠਾਰਾਂ ਸੌ ਬਾਹਠ ਈਸਵੀ ਨੂੰ ਉਹਨਾਂ ਦਾ ਨਾਨਕਾ ਪਿੰਡ ਸੀ ਬੱਲੋਵਾਲ, ਉੱਥੇ ਮਾਤਾ ਸਾਹਿਬ ਦੇਵੀ ਜੀ ਦੀ ਕੁੱਖੋਂ। ਆਪ ਜੀ ਦੇ ਪਿਤਾ ਜੀ ਦਾ ਨਾਮ ਬਾਬਾ ਮੰਗਲਦਾਸ ਜੀ ਸੀਗਾ ਅਤੇ ਆਪ ਉਸ ਜ਼ਮਾਨੇ ਵਿੱਚ ਬਹੁਤ ਵਿੱਦਿਆ ਵੱਡੀ ਪੱਧਰ 'ਤੇ ਉਹਨਾਂ ਨੇ ਹਾਸਲ ਕੀਤੀ। ਆਪ ਜੀ ਸੱਤ ਜ਼ੁਬਾਨਾਂ ਲਿਖ, ਬੋਲ ਅਤੇ ਪੜ੍ਹ ਸਕਦੇ ਸਨ, ਪਰ ਉਹਨਾਂ ਨੇ ਜਿਹੜਾ ਗ੍ਰੰਥ ਲਿਖਿਆ ਉਹ ਆਪਣਾ ਗੁਰਮੁਖੀ ਦੇ ਵਿੱਚ ਲਿਖਿਆ। ਗੁਰਬਾਣੀ ਦਾ ਉਹਨਾਂ ਦੇ ਉੱਪਰ ਬਹੁਤ ਅਸਰ ਸੀ। ਗੁਰਬਾਣੀ ਦਾ ਹੀ ਉਹਨਾਂ ਨੇ ਪ੍ਰਚਾਰ ਪ੍ਰਸਾਰ ਕੀਤਾ। ਇਹ ਜਿਹੜੇ ਹੁਣ ਉੱਥੇ ਮਹਾਰਾਜ ਦੇ ਅਖੰਡ ਪਾਠ ਤੁਸੀਂ ਦੇਖ ਕੇ ਆਏ ਹੋਣੇ ਆ ਕਿ ਅਖੰਡ ਪਾਠ ਖੁੱਲ੍ਹਦੇ ਨੇ, ਉਹ ਸਿਰਫ ਉਹਨਾਂ ਦੁਆਰਾ ਜਿਹੜਾ ਦਰਸਾਇਆ ਮਾਰਗ ਹੀ ਸੀ ਕਿ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਗੁਰਬਾਣੀ ਦੇ ਲੜ ਲਾਇਆ, ਗੁਰੂ ਦੇ ਨਾਲ ਲੜ ਲਾਇਆ।
ਸੋ ਕਿਵੇਂ ਉਹਨਾਂ ਦੇ ਜੀਵਨ ਦੀ ਸ਼ੁਰੂਆਤ ਹੋਈ, ਉੱਥੋਂ ਦੀ ਨਿਕਲੇ ਅਤੇ ਅੱਗੇ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਸਿੱਧੇ ਰਾਹੇ ਪਾਇਆ ਅਤੇ ਇਸ ਸਥਾਨ ਦਾ ਕਿਵੇਂ ਸ਼ੁਰੂਆਤ ਹੋਈ?
ਮਹਾਰਾਜ ਜੀ ਨਾਲ ਪਹਿਲੀ ਗੱਲ ਤਾਂ ਇਹ ਆ ਕਿ ਰਾਜਾ ਸਾਹਿਬ ਜੀ ਇੱਕ ਬਹੁਤ ਵੱਡੀ ਜਿਹੜੀ ਪਰਿਵਾਰਕ ਉਹਨਾਂ ਦਾ ਜਿਹੜਾ ਪਿਛੋਕੜ ਹੈ ਨਾ, ਜਦੋਂ ਆਪਾਂ ਉਹਨੂੰ ਦੇਖਿਆ, ਇੱਕ ਰਿਚ ਪਰਿਵਾਰ ਦੇ ਵਿੱਚੋਂ ਸੀ, ਬਹੁਤ ਅਮੀਰ ਪਰਿਵਾਰ ਦੇ ਵਿੱਚੋਂ ਸੀ। ਇੱਕ ਸੌ ਪੱਚੀ ਕਮਾ ਜ਼ਮੀਨ ਦੇ ਮਾਲਕ ਸੀ ਜਿਹੜੇ ਮਹਾਰਾਜ ਦੇ ਬਾਬਾ ਜੀ ਸੀਗੇ। ਬਾਬਾ ਜੀ ਵੀ ਇਕੱਲੇ ਸੀ, ਮਹਾਰਾਜ ਜੀ ਦੇ ਪਿਤਾ ਜੀ ਵੀ ਇਕੱਲੇ ਸੀ, ਅੱਗੇ ਮਹਾਰਾਜ ਜੀ ਵੀ ਇਕੱਲੇ ਸੀ। ਇੱਕ ਜਿਹੜਾ ਪਿਛੋਕੜ ਉਹਨਾਂ ਦਾ ਇੱਕ ਰਿਚ ਫੈਮਿਲੀ ਦਾ ਸੀ। ਉਹਨਾਂ ਦੇ ਨੰਬਰਦਾਰ ਸਨ। ਉਹਨਾਂ ਦਿਨਾਂ 'ਚ ਨੰਬਰਦਾਰੀਆਂ ਵੀ ਹਰੇਕ ਕੋਲ ਨਹੀਂ ਸੀ ਹੁੰਦੀਆਂ। ਨੰਬਰਦਾਰ ਸਨ ਮਹਾਰਾਜ ਦੇ ਬਾਬਾ ਪੜਦਾਦਾ ਸਾਰੇ। ਅਤੇ ਮਹਾਰਾਜ ਨੇ ਨਾ ਪਹਿਲਾਂ ਹੀ ਜਦੋਂ ਬਚਪਨ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਸੁਭਾਅ ਸਾਧੂ ਸੁਭਾਅ ਸੀ ਨਾ, ਉਹਨਾਂ ਦਾ ਬਚਪਨ ਦੇ ਵਿੱਚ ਹੀ ਉਹਨਾਂ ਨੂੰ ਬਾਕੀ ਲੋਕਾਂ ਤੋਂ ਅਲੱਗ ਕਰ ਗਿਆ ਸੀ। ਮਹਾਰਾਜ ਜੀ ਦੇ ਪਿਤਾ ਜੀ ਵੀ ਸਾਧੂ ਸੀ। ਇਹ ਵੀ ਬਹੁਤ ਵੱਡੀ ਗੱਲ ਹੈ ਕਿ ਮਹਾਰਾਜ ਦੇ ਪਿਤਾ ਜੀ ਵੀ ਸਾਧੂ ਸਨ। ਉਹ ਵੀ ਉਦਾਸੀ ਸੰਪਰਦਾ ਦੇ ਨਾਲ ਸੰਬੰਧ ਰੱਖਦੇ ਸੀ, ਬਾਬਾ ਮੰਗਲਦਾਸ ਜੀ। ਉਹਨਾਂ ਨੇ ਦੇਖ ਲਓ ਇੰਨਾ ਸਾਰਾ ਕੁਛ ਛੱਡ ਛਡਾ ਕੇ ਉਹ ਉਦਾਸੀਆਂ ਵਾਂਗ ਭਰਮਦੇ ਫਿਰਦੇ ਰਹੇ। ਲੋਕਾਂ ਨੂੰ ਲੋਕਾਂ ਉਹਨਾਂ ਦਾ ਵੀ ਮਕਸਦ ਲੋਕਾਈ ਨੂੰ ਰਾਹੇ ਪਾਉਣਾ ਸੀ। ਫਿਰ ਰਾਜਾ ਸਾਹਿਬ ਜੀ ਵੀ ਜਦੋਂ ਪੰਜ ਕੁ ਸਾਲ ਦੇ ਹੋਏ, ਮਹਾਰਾਜ ਜੀ ਦੀ ਭੂਆ ਜੀ ਦੇ ਕੋਲ ਮਹਾਰਾਜ ਨੂੰ ਛੱਡ ਦਿੱਤਾ ਗਿਆ। ਅਤੇ ਰਸੂਲਪੁਰ ਇੱਥੇ ਪਿੰਡ ਹੈ, ਉੱਥੇ ਉੱਥੇ ਛੱਡਣ ਦਾ ਕਾਰਨ ਇਹ ਸੀਗਾ ਕਿ ਉੱਥੇ ਉਹਨਾਂ ਨੂੰ ਸੰਸਕ੍ਰਿਤ, ਉਰਦੂ, ਫਾਰਸੀ ਦੇ ਲਈ ਟੀਚਰ ਚੰਗੇ ਮਿਲ ਗਏ ਉਸ ਉਸ ਪਿੰਡ ਦੇ ਵਿੱਚ। ਨੇੜੇ ਨੇੜੇ ਦੇ ਜਿਹੜੇ ਸੀਗੇ ਨਾ, ਉਹਨਾਂ ਦੇ ਉਹਨਾਂ ਦੇ ਟੀਚਰਸ ਨੂੰ ਹੀ, ਮੈਂ ਤਾਂ ਇਹ ਕਹਿੰਦੀ ਹੁੰਦੀ ਕਿ ਉਹਨਾਂ ਨੂੰ ਹੀ ਮੁੱਖ ਰੱਖ ਕੇ ਮਹਾਰਾਜ ਨੂੰ ਉੱਥੇ ਛੱਡਿਆ। ਅਤੇ ਮਹਾਰਾਜ ਨੇ ਫਿਰ ਜਦੋਂ ਜਿੱਦਾਂ ਜਿੱਦਾਂ ਮਹਾਰਾਜ ਵੱਡੇ ਹੋਈ ਗਏ, ਉੱਦਾਂ ਉੱਦਾਂ ਮਹਾਰਾਜ ਦੀ ਜਿਹੜੀ ਸੋਚ ਸੀ ਨਾ, ਉਹ ਸਾਰੇ ਸਾਰੇ ਪਾਸੇ ਫੈਲਦੀ ਰਹੀ। ਇੱਕ ਮਹਾਰਾਜ ਇੱਦਾਂ ਦੇ ਸਾਧੂ ਸੀਗੇ ਜਿਨ੍ਹਾਂ ਦੇ ਜੀਵਨ ਕਾਲ ਦੇ ਵਿੱਚ ਹੀ ਨਾ ਉਹਨਾਂ ਦੀ ਜਿਹੜੀ ਉਸਤਤ ਸੀ ਬਹੁਤ ਦੂਰ ਦੂਰ ਤੱਕ ਸੀ। ਉਦੋਂ ਵੀ ਮਹਾਰਾਜ ਨੂੰ ਲੋਕ ਦਿੱਲੀ ਤੋਂ, ਅਸ ਜਿਹੜੇ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਨੈਨੀਤਾਲ ਤੋਂ, ਯੂਪੀ ਤੋਂ, ਰਾਜਸਥਾਨ ਤੋਂ, ਇੱਧਰੋਂ ਦੇਖ ਲਓ ਜਗਰਾਵਾਂ ਕਿੱਥੇ ਰਹੇ, ਇਹਨਾਂ ਸਾਰੇ ਪਟਿਆਲੇ ਤੋਂ, ਕਿੱਡੀ ਕਿੱਡੀ ਦੂਰ ਤੋਂ ਲੋਕ ਮਹਾਰਾਜ ਦੇ ਦਰਸ਼ਨ ਕਰਨੇ ਨੂੰ ਉਦੋਂ ਤੁਰ ਤੁਰ ਕੇ ਆਉਂਦੇ ਸੀ। ਤੁਰ ਕੇ ਜਾਂ ਟ੍ਰੇਨਾਂ ਰਾਹੀਂ ਉਹ ਉਸ ਵੇਲੇ ਆ ਰਹੇ ਸੀ।
ਜੀ
ਮਹਾਰਾਜ ਦੇ ਜੀਵਨ ਕਾਲ ਦੇ ਵਿੱਚ ਹੀ ਲਾਈਨਾਂ ਲੱਗਦੀਆਂ ਸੀ ਮਹਾਰਾਜ ਦੇ ਦਰਸ਼ਨ ਕਰਨ ਲਈ। ਇਹ ਹੁਣੇ ਨਹੀਂ ਲਾਈਨਾਂ ਲੱਗਦੀਆਂ, ਉਹਨਾਂ ਦੇ ਜੀਵਨ ਕਾਲ ਵਿੱਚ ਵੀ ਲੱਗਦੀਆਂ ਸੀ।
ਅਤੇ ਮਹਾਰਾਜ ਜੀ ਨੇ ਨਾ ਆਪਣੇ ਜਿਹੜੇ ਮੰਨਣ ਵਾਲੇ ਆ ਉਹਨਾਂ ਨੂੰ ਤਾਰ ਦਿੱਤਾ। ਮਜ਼ਾਰੇ ਦੇ ਨਾਲ ਮਹਾਰਾਜ ਦਾ ਖਾਸ ਪਿਆਰ ਸੀ। ਇਹ ਪਿੰਡ ਇਹੋ ਜਿਹਾ ਵਾਹਿਦ ਪਿੰਡ ਆ ਜਿਹਦਾ ਮਹਾਰਾਜ ਨੇ ਜ਼ਿਕਰ ਵੀ ਕੀਤਾ ਆਪਣੇ ਗ੍ਰੰਥ ਦੇ। ਉੱਦਾਂ ਉਹਨਾਂ ਨੇ ਝਿੰਗੜਾ ਦਾ ਵੀ ਜ਼ਿਕਰ ਕੀਤਾ, ਪਰ ਉਹਨਾਂ ਨੇ ਆਪਣੀ ਜਾਣੀ ਕਿ ਜਿਹੜੀ ਚੀਜ਼ ਲਿਖ ਕੇ ਦੇ ਗਏ ਉਹ ਇਹ ਆ ਕਿ ਬੂਦੋਵਾਸ ਵਲਾਇਤ ਛੋੜ ਦੇਈ ਅਬ ਪਾਏ ਲਿਆ ਇਹਾਂ ਆਏ ਮਜ਼ਾਰਾ। ਉਹ ਲਿਖ ਕੇ ਦੇ ਗਏ। ਮੇਰੇ ਲਈ ਸਭ ਤੋਂ ਸੋਹਣਾ ਜਿਹੜਾ ਇਹ ਮਜ਼ਾਰਾ ਆ, ਸਭ ਤੋਂ ਸੋਹਣਾ ਆ। ਅਤੇ ਇਹ ਇਸੇ ਕਰਕੇ ਮਜ਼ਾਰੇ ਨੂੰ ਭਾਗ ਨੇ ਲੱਗੇ। ਮਹਾ ਇੱਕ ਇਹ ਪਿੰਡ ਸੀ ਜਿਹਦੇ ਵਿੱਚ ਮਹਾਰਾਜ ਆਪਣੇ ਆਪ ਨਹੀਂ ਆਏ, ਮਹਾਰਾਜ ਲਿਆਂ ਆਏ, ਆਪਣੇ ਆਪ ਨਹੀਂ ਆਏ, ਲਿਆਂਦੇ ਗਏ ਅਤੇ ਮਹਾਰਾਜ ਨੂੰ ਭੇਜਿਆ ਵੀ ਗਿਆ। ਮਹਾਰਾਜ ਦੇ ਗੁਰੂ ਨੇ ਹੁਕਮ ਕੀਤਾ ਸੀ ਮਹਾਰਾਜ ਨੂੰ, ਬਾਬਾ ਜਵਾਹਰ ਸਿੰਘ ਜੀ ਨੇ ਕਿਹਾ ਸੀ ਕਿ ਮਜ਼ਾਰੇ ਚਲੇ ਜਾ। ਬਾਬਾ ਮੰਗੂ ਮਹਾਰਾਜ ਦੇ ਸੇਵਾਦਾਰ ਸੀ ਜਿਹੜੇ ਬਾਬਾ ਜਵਾਹਰ ਸਿੰਘ ਜੀ ਦੀ ਸੇਵਾ ਕਰਦੇ ਸੀ, ਪਹਿਲਾਂ ਲਾਲਾ ਵਲੀਆਂ ਦੀ ਸੇਵਾ ਕੀਤੀ ਸੀ। ਉਹਨਾਂ ਦੇ ਇਨਾਮ ਦੇ ਵਿੱਚ ਪਾਤਸ਼ਾਹ ਮਜ਼ਾਰੇ ਨੂੰ ਮਿਲੇ। ਉਹਨਾਂ ਨੇ ਕਿਹਾ ਕਿ ਤੁਸੀਂ ਮਜ਼ਾਰੇ ਚਲੇ ਜਾਓ, ਇਹਨਾਂ ਦੇ ਨਾਲ ਚਲੇ ਜਾਓ। ਅਤੇ ਇਹ ਫਿਰ ਦੂਸਰੇ ਨੰਬਰ 'ਤੇ ਮਜ਼ਾਰਾ ਜਿਹੜਾ ਆ, ਇਹਦੀ ਆਸਥਾ ਤੁਸੀਂ ਦੇਖ ਸਕਦੇ ਆ ਸਾਰੇ ਪਿੰਡਾਂ ਦੇ ਨਾਲੋਂ। ਮਹਾਰਾਜ ਦੇ ਸਾਰੇ ਥਾਵਾਂ ਦੇ ਉੱਤੇ ਸਥਾਨ ਨੇ, ਗੁਰਸਥਾਨ ਰਾਜਾ ਸਾਹਿਬ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਹੀ ਬਣਾਏ। ਉਹਨਾਂ ਸਾਰਿਆਂ ਤੋਂ ਮਜ਼ਾਰਾ ਅਲੱਗ ਆ। ਮਜ਼ਾਰਾ ਅਲੱਗ ਇਸ ਲਈ ਆ ਕਿ ਇੱਥੇ ਮਹਾਰਾਜ ਨੇ ਆਪਣਾ ਜੀਵਨ ਹੀ ਨਹੀਂ ਦਿੱਤਾ, ਆਪਣਾ ਅੰਤ ਸਮਾਂ ਵੀ ਮਹਾਰਾਜ ਨੇ ਮਜ਼ਾਰੇ ਵਿੱਚ ਹੀ ਬਿਤਾਇਆ। ਅਤੇ ਇਸੇ ਹੀ ਜਿਹੜੀ ਖਾਕ ਹੈ ਇਹਦੇ ਹੀ ਸਪੁਰਦ ਉਹਨਾਂ ਦਾ ਸਰੀਰ ਹੋਇਆ। ਅਤੇ ਮਜ਼ਾਰੇ ਦੇ ਤਾਂ ਕਣ ਕਣ ਵਿੱਚ ਉਹ ਰਚ ਗਏ ਨੇ। ਸਾਡੇ ਰਾਹਾਂ ਦੇ ਵਿੱਚ, ਸਾਡੇ ਚੱਪੇ ਚੱਪੇ 'ਤੇ, ਜ਼ਰਰੇ ਜ਼ਰਰੇ ਦੇ ਵਿੱਚ ਰਾਜਾ ਹੀ ਰਾਜਾ ਹੋ ਰਹੀ ਹੈ। ਇੱਕ ਮਜ਼ਾਰਾ ਹੀ ਇੱਦਾਂ ਦਾ ਪਿੰਡ ਹੈ ਜਿੱਥੇ ਰਾਜਾ ਹੀ ਰਾਜਾ ਹੋ ਰਹੀ ਹੈ। ਸਾਰੀ ਕੁੱਲ ਦੁਨੀਆ ਆ ਕੇ ਇੱਥੇ ਨਤਮਸਤਕ ਹੁੰਦੀ ਆ। ਸਾਰੀ ਦੁਨੀਆ ਦਾ ਲੋਕ ਕਹਿੰਦੇ ਨੇ ਕਿ ਉਹ ਜੋ ਉਹ ਸੋਚ ਕੇ ਆਏ, ਮਹਾਰਾਜ ਨੇ ਉਹਨਾਂ ਨੂੰ ਦੇ ਦਿੱਤਾ। ਵਰਾਂ ਦਾ ਤਾਂ ਦਾਤਾ ਆ ਉਹ। ਇੱਥੇ ਆਉਂਦੇ ਆ ਉਹ ਆ ਜਿਹੜੇ ਤਰ ਗਏ, ਤਰ ਕੇ ਆਉਂਦੇ ਨੇ ਲੋਕ, ਆ ਕੇ ਨਹੀਂ ਤਰਦੇ, ਤਰ ਕੇ ਹੀ ਆਉਂਦੇ ਨੇ ਇੱਥੇ।
ਸੋ ਰਾਜਾ ਸਾਹਿਬ ਜੀ ਦਾ ਕਹਿੰਦੇ ਨੇ ਕਿ ਜਿੱਥੇ ਮਜ਼ਾਰਾ ਬਣਿਆ ਹੋਇਆ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ।
ਸੰਸਕਾਰ ਕੀਤਾ ਗਿਆ। ਜਿੱਥੇ ਰਸੋਖਾਨਾ ਸਾਹਿਬ ਹੈ ਨਾ, ਇੱਥੇ ਮਹਾਰਾਜ ਦੀ ਸਮਾਧ ਹੈ, ਇੱਥੇ ਸੰਸਕਾਰ ਹੋਇਆ ਸੀ ਮਹਾਰਾਜ ਜੀ ਦਾ
ਕਿਹੜੇ ਸੰਨ ਦੇ ਵਿੱਚ?
ਉੱਨੀ ਸੌ ਚਾਲੀ ਵਿੱਚ
ਜੀ।
ਭਾਦੋਂ ਦੀ ਮੱਸਿਆ ਸੀਗੀ ਉਸ ਦਿਨ, ਜਿੱਦਣ ਮਹਾਰਾਜ ਦਾ ਸੰਸ ਸੰਸਕਾਰ ਕੀਤਾ ਗਿਆ, ਮਹਾਰਾਜ ਪੂਰੇ ਹੋਏ। ਇਹ ਉਸੇ ਦਿਨ ਇੱਥੇ ਮੇਲਾ ਲੱਗਦਾ, ਜਿਹੜੀ ਬਰਸੀ ਮਨਾਉਂਦੇ ਆ ਨਾ ਮਹਾਰਾਜ ਦੀ, ਉਹ ਉਸੇ ਦਿਨ ਮਨਾਉਂਦੇ ਆ।
ਜੀ। ਸੋ ਇਹ ਮੇਲਾ ਜਿਹੜਾ ਲੱਗਦਾ ਇਹ ਕਿੰਨੇ ਸਮੇਂ ਤੋਂ ਲੱਗਦਾ ਆ ਰਿਹਾ?
ਮਹਾਰਾਜ ਦੇ ਪੂਰੇ ਹੋਣੇ ਤੋਂ ਬਾਅਦ ਹੀ।
ਸੋ ਜੇ ਗੱਲ ਕਰੀਏ ਮੇਲੇ ਦੀ, ਜੀ, ਮੇਲੇ ਦੀ ਜੇਕਰ ਗੱਲ ਕਰੀਏ, ਮੇਲੇ ਮੇਲਾ ਜਿਹੜਾ ਹੈ ਕਿੰਨੇ ਦਿਨਾਂ ਦਾ ਹੁੰਦਾ?
ਚਾਲੀ 'ਚ ਮਹਾਰਾਜ ਪੂਰੇ ਹੋਏ, ਇਕਤਾਲੀ ਤੋਂ ਲੱਗ ਰਿਹਾ।
ਇੱਕੋ ਦਿਨ ਦਾ ਹੁੰਦਾ ਜਾਂ ਅੱਗੇ ਵੀ ਦਿਨਾਂ ਦੇ ਵਿੱਚ ਚੱਲਦਾ, ਅਤੇ ਕੀ ਖਾਸ ਹੁੰਦਾ ਮੇਲੇ ਦੇ ਵਿੱਚ?
ਇੱਦਾਂ ਹੁੰਦੀ ਆ ਜੀ, ਮੇਲੇ ਦੇ ਦਿਨ ਤਾਂ ਹੁੰਦੇ ਤਿੰਨ, ਪਰ ਹੁਣ ਕਿਉਂਕਿ ਮਹਾਰਾਜ ਦੀ ਸੰਗਤ ਵੱਧ ਗਈ ਆ, ਤਕਰੀਬਨ ਦੋ ਡੇਢ ਦੋ ਮਹੀਨੇ ਪਹਿਲਾਂ ਲੜੀਆਂ ਆਰੰਭ ਹੋ ਜਾਂਦੀਆਂ ਨੇ ਅਖੰਡ ਪਾਠਾਂ ਦੀਆਂ।
ਅਖੰਡ ਪਾਠਾਂ ਦੀਆਂ ਜਦੋਂ ਲੜੀਆਂ ਆਰੰਭ ਹੁੰਦੀਆਂ, ਸਮਝ ਲਓ ਉਦੋਂ ਹੀ ਮੇਲਾ ਸ਼ੁਰੂ ਹੋ ਗਿਆ। ਪਰ ਵੈਸੇ ਉੱਦਾਂ ਤਿੰਨ ਦਿਨ ਦਾ ਮੇਲਾ ਹੁੰਦਾ। ਉਸ ਉਹਨਾਂ ਦਿਨਾਂ ਦੇ ਵਿੱਚ ਕੀਰਤਨ ਦੇ ਪ੍ਰਵਾਹ ਵੀ ਚੱਲਦੇ ਆ, ਬਾਣੀ ਦੇ ਪ੍ਰਵਾਹ ਵੀ ਚੱਲਦੇ ਆ। ਤਿੰਨ ਦਿਨ ਜਿਹੜੇ ਮਹਾਂਪੁਰਸ਼ਾਂ ਦੇ, ਮਹੰਤ ਪੂਰਨ ਦਾਸ ਜੀ ਦੇ ਟਾਈਮ ਤੋਂ ਤਿੰਨ ਦਿਨ ਇੱਦਾਂ ਹੀ ਚੱਲਦਾ ਮੇਲਾ।
ਸੋ ਮੈਂ ਸੁਣਿਆ ਕਿ ਮੇਲੇ ਦੇ ਦੌਰਾਨ ਕਈ ਖੇਡਾਂ ਵੀ ਕਰਵਾਈਆਂ ਜਾਂਦੀਆਂ ਨੇ।
ਉਹ ਮਹੰਤ ਪੂਰਨ ਦਾਸ ਜੀ ਦਾ, ਜਿਹੜੇ ਰਾਜਾ ਸਾਹਿਬ ਜੀ ਤੋਂ ਬਾਅਦ ਗੱਦੀ 'ਤੇ ਬੈਠੇ ਮਹਾਂਪੁਰਸ਼ ਮਹੰਤ ਪੂਰਨ ਦਾਸ ਜੀ, ਉਹਨਾਂ ਦੀ ਜਿਹੜੀ ਬਰਸੀ ਹੁੰਦੀ ਆ ਉਸ ਉਸ ਵੇਲੇ ਪੰਜ ਦਿਨ ਖੇਡ ਟੂਰਨਾਮੈਂਟ ਹੁੰਦੇ ਆ। ਫਿਰ ਰਾਜਾ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਵੀ ਟੂਰਨਾਮੈਂਟ ਹੁੰਦੇ ਆ, ਉਹ ਤਿੰਨ ਦਿਨਾਂ ਹੁੰਦੇ ਆ। ਅਤੇ ਇਹ ਟੂਰਨਾਮੈਂਟ ਤਾਂ ਵੈਸੇ ਮਹਾਰਾਜ ਦੀ ਕਿਰਪਾ ਨਾਲ ਚੱਲਦੇ ਰਹਿੰਦੇ। ਖਿਡਾਰੀਆਂ ਦੀ ਤਾਂ ਮਹਾਰਾਜ ਆਪ ਵੀ ਬਹੁਤ ਖੁਸ਼ ਸੀਗੇ ਪਹਿਲਵਾਨਾਂ ਦੇ ਉੱਤੇ, ਖਿਡਾਰੀਆਂ ਦੇ ਉੱਤੇ। ਅਤੇ ਉਹਨਾਂ ਤੋਂ ਬਾਅਦ ਮਹੰਤ ਪੂਰਨ ਦਾਸ ਜੀ ਨੇ ਇਸੇ ਪਰੰਪਰਾ ਨੂੰ ਅੱਗੇ ਤੋਰਿਆ ਅਤੇ ਇਹ ਅਜੇ ਤੱਕ ਚੱਲ ਰਹੀ ਹੈ।
ਸੋ ਮਹੰਤ ਪੂਰਨ ਦਾਸ ਜੀ ਕੌਣ ਨੇ? ਜਿੱਦਾਂ ਤੁਸੀਂ ਦੱਸਿਆ ਕਿ ਉਹਨਾਂ ਨੇ ਇਸ ਪਰੰਪਰਾ ਨੂੰ ਅੱਗੇ ਤੋਰਿਆ, ਤਾਂ ਕਿੱਦਾਂ ਚੱਲਦੀ ਆ ਰਹੀ ਹੈ ਅੱਗੇ?
ਦਰਬਾਰ ਲੰਗਰ ਜਿਹੜਾ ਆ ਉਹ ਸਾਡਾ ਜਿਹੜਾ ਮੁੱਖ, ਕਿ ਉਹ ਇਹਦਾ ਨਾਮ ਵੀ ਜ਼ਾਹਰ ਕਰਦਾ ਨਾ, ਰਸੋ ਖਾਨਾ। ਰਸੋ ਹੁੰਦਾ ਜਿੱਥੇ ਖਾਣਾ ਖਾ ਕੇ ਪਰੋਸ ਦਿੱਤਾ ਜਾਂਦਾ, ਬਣਾ ਕੇ ਪਰੋਸ ਦਿੱਤਾ ਜਾਂਦਾ। ਅਤੇ ਇਹ ਗਰੀਬਾਂ ਦੇ ਢਿੱਡ ਭਰਨੇ ਦੇ ਲਈ ਇਹ ਤੋਂ ਸੋਹਣਾ ਥਾਂ ਕੋਈ ਨਹੀਂ ਹੈਗਾ। ਤੁਸੀਂ ਦੇਖ ਸਕਦੇ ਆ, ਇਹ ਮੇਰੇ ਕਹਿਣ 'ਤੇ ਯਕੀਨ ਨਾ ਕਰੋ, ਤੁਸੀਂ ਆਪ ਦੇਖੋ ਕਿ ਉੱਥੇ ਐਤਵਾਰ ਵਾਲੇ ਦਿਨ ਜਿਹੜੇ ਵੱਡੇ ਵੱਡੇ ਪਤੀਲੇ ਨੇ, ਜਿਨ੍ਹਾਂ ਦੀ ਕਪੈਸਿਟੀ ਪੰਜ ਪੰਜ ਸੱਤ ਸੱਤ ਕੁਇੰਟਲ ਹੈ, ਪੰਜ ਤੋਂ ਸੱਤ ਮਿੰਟ ਦਸ ਮਿੰਟ ਦੇ ਵਿੱਚ ਖਾਲੀ ਹੋ ਜਾਂਦੇ ਆ। ਇਹ ਮਹਾਰਾਜ ਨੇ ਆਪਣੇ ਬਚਨ ਵੀ ਕੀਤਾ ਸੀ, ਇਹ ਕਹਿੰਦੇ ਸੀ ਸਵਾ ਸਵਾ ਜਿਹੜਾ ਮਣ ਲੂਣ ਆ ਨਾ, ਉਹ ਮੇਰੇ 'ਚ ਬੱਚਿਆਂ 'ਚ ਪਿਆ ਕਰੂਗਾ ਅਤੇ ਪਿਆ ਕਰੂਗਾ ਸਵਾ ਸਵਾ ਮਣ ਪੈਂਦੇ ਆ। ਹੁਣ ਤਾਂ ਅਸੀਂ ਦੇਖਦੇ ਹਾਂ ਮੇਲੇ ਨੂੰ ਨਾ ਬੇਟਾ, ਤੁਸੀਂ ਦੇਖੋਗੇ ਨਾ, ਤੁਸੀਂ ਜਿੱਥੋਂ ਤੁਰ ਪਓਗੇ, ਫਗਵਾੜੇ ਤੋਂ ਤੁਰ ਪਏ ਇੱਧਰੋਂ, ਇੱਧਰਲੇ ਪਾਸੇ ਨਵੇਂ ਸ਼ਹਿਰ ਵਾਲੇ ਪਾਸਿਓਂ ਆ ਗਏ, ਇੱਦਾਂ ਲੰਗਰ ਹੀ ਲੰਗਰ ਨੇ ਰਾਸਤੇ ਵਿੱਚ, ਲੰਗਰ ਹੀ ਲੰਗਰ ਨੇ, ਲੰਗਰ ਹੀ ਲੰਗਰ ਨੇ, ਲੰਗਰ ਹੀ ਲੰਗਰ ਨੇ।
ਰਸਤਿਆਂ ਦੇ ਵਿੱਚ ਹੀ ਸੰਗਤਾਂ ਦੇ ਵੱਲੋਂ ਲੰਗਰ ਲਗਾਏ ਜਾਂਦੇ ਨੇ।
ਹਜ਼ਾਰਾਂ ਦੇ ਹਿਸਾਬ ਦੇ ਨਾਲ ਫ੍ਰੀ ਗੱਡੀਆਂ ਦੀ ਸੇਵਾ ਹੁੰਦੀ ਹੈ। ਮੇਲਾ ਤਾਂ ਤੁਸੀਂ ਦੇਖੋਗੇ ਤਾਂ ਜਾਣੋਗੇ ਮੇਲਾ ਕਿਹਨੂੰ ਕਹਿੰਦੇ ਨੇ। ਹੈ ਬਰਸੀ ਆ ਪਰ ਉਹ ਮੇਲਾ ਆ। ਮੇਲਾ ਤਾਂ ਮੈਂ ਕਹਿੰਦੀ ਹੁੰਦੀ ਹਾਂ ਮਿਲ ਮਿਲਣ ਦਾ ਨਾਮ ਹੈ ਇਹ। ਅਸੀਂ ਆਪਣੇ ਸਤਿਗੁਰੂ ਦੇ ਨਾਲ ਅਸੀਂ ਮਿਲਦੇ ਵੀ ਹਾਂ ਉਹਨਾਂ ਦਿਨਾਂ ਦੇ ਵਿੱਚ। ਇਹ ਜਿਹੜੀ ਸੰਗਤ ਆ ਉਹ ਵੀ ਇੱਕ ਦੂਜੇ ਨਾਲ ਭਾਈਆਂ ਭਰਾਵਾਂ ਵਰਗੇ ਹਾਂ ਅਸੀਂ ਸਾਰੇ ਜਾਣੇ।
ਸੋ ਮਜ਼ਾਰੇ ਦੀ ਜੇਕਰ ਗੱਲ ਕੀਤੀ ਜਾਵੇ, ਜਿੱਦਾਂ ਤੁਸੀਂ ਦੱਸਿਆ ਕਿ ਲੰਗਰ ਕਿੰਨੇ ਜ਼ਿਆਦਾ ਭਰ ਕੇ ਜਿਹੜਾ ਲੱਗਦਾ ਹੈ, ਤੇ ਇਹ ਲੰਗਰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਸੰਗਤਾਂ ਦੇ ਵਿੱਚ?
ਚੌਵੀ ਘੰਟੇ, ਚੌਵੀ ਘੰਟੇ ਤੁਸੀਂ ਖਾ ਹੀ ਨਹੀਂ ਸਕਦੇ, ਤੁਸੀਂ ਲਿਜਾ ਵੀ ਸਕਦੇ ਆ,
ਚੌਵੀ ਘੰਟੇ ਲਿਜਾ ਵੀ ਸਕਦੇ ਹਾਂ। ਅਕਸਰ ਅਸੀਂ ਦੇਖਦੇ ਹਾਂ ਕਿ
ਲਿਜਾ ਵੀ ਸਕਦੇ ਆ। ਜਿੰਨ ਇਹ ਇੱਕ ਗੱਲ ਹੋਰ ਵੀ ਆ, ਲਿਜਾਣ ਦੇ ਲਈ ਤੁਹਾਡੀ ਕਪੈਸਿਟੀ ਤੁਹਾਡੇ 'ਤੇ ਡਿਪੈਂਡ ਕਰਦੀ ਆ। ਤੁਸੀਂ ਡੋਲੂ ਲੈ ਕੇ ਆਉਂਦੇ ਡੋਲੂ ਲੈ ਜਾਓ, ਤੁਸੀਂ ਡੋਲਕੀ ਲੈ ਕੇ ਆਉਂਦੇ ਡੋਲਕੀ ਲੈ ਜਾਓ, ਬਾਲਟੀ ਲੈ ਕੇ ਆਉਂਦੇ ਬਾਲਟੀ ਲੈ ਜਾਓ, ਵੱਡੇ ਪਤੀਲੇ ਲੈ ਕੇ ਆਉਂਦੇ ਉਹ ਵੀ ਲੈ ਜਾਓ। ਇੱਥੇ ਕਪੈਸਿਟੀ ਤੁਹਾਡੀ ਹੋਣੀ ਚਾਹੀਦੀ ਹੈ। ਦੇਣ ਵਾਲਾ ਬਹੁਤ ਵੱਡਾ, ਦੇਣ ਵਾਲਾ ਵੱਡਾ, ਦੇਣ ਵਾਲਾ ਬਹੁਤ ਵੱਡਾ।
ਦੇਣ ਵਾਲੇ ਦਾ ਦਿਲ ਬਹੁਤ ਵੱਡਾ ਹੈ।
ਇੱਥੇ ਤੁਸੀਂ ਆਪਣੀ ਦੇਖਣਾ ਕਿ ਤੁਹਾਡੇ ਤੁਹਾਡਾ ਪਾਤਰ ਕਿਹੋ ਜਿਹਾ, ਜਿਹੋ ਜਿਹਾ ਪਾਤਰ ਹੈ ਉਹੋ ਜਿਹਾ ਤੁਸੀਂ ਲੈ ਕੇ ਜਾਓਗੇ।
ਅਜਿਹਾ ਕਿਉਂ? ਅਜਿਹਾ ਕਿਉਂ?
ਕਿਉਂਕਿ ਮਹਾਰਾਜ ਨੇ ਕਿਹਾ, ਉਹਨਾਂ ਦੇ ਵਚਨ ਨੇ, ਉਹਨਾਂ ਨੇ ਕਿਹਾ ਕਿ ਇੱਥੋਂ ਕੋਈ ਖਾਲੀ ਨਹੀਂ ਮੁੜ ਕੇ ਜਾਊ, ਖਾਲੀ ਮੁੜ ਕੇ ਜਾਂਦਾ ਵੀ ਨਹੀਂ। ਇਹ ਤਾਂ ਢਿੱਡ ਭਰਨ ਦੀ ਗੱਲ ਹੈ ਨਾ। ਆਤਮਿਕ ਖੁਰਾਕ ਵੀ ਉਹ ਇੰਨੀ ਦੇ ਗਏ ਨੇ, ਉਹ ਆਪਣਾ ਗ੍ਰੰਥ ਲਿਖ ਕੇ ਦੇ ਗਏ ਨੇ। ਜਦੋਂ ਅਸੀਂ ਮੈਂ ਅਸੀਂ ਨਾ ਰਾਜਾ ਸਾਹਿਬ ਜੀ ਦੇ ਬਾਰੇ ਜਦੋਂ ਆਪਾਂ ਦੇਖਦੇ ਹਾਂ ਨਾ, ਇਹ ਗਲਤ ਪਰੰਪਰਾਵਾਂ ਪੁੱਤ ਲੋਕਾਂ ਦੁਆਰਾ ਚਲਾਈਆਂ ਜਾਂਦੀਆਂ।
ਮਹਾਂਪੁਰਸ਼ ਨਹੀਂ ਗਲਤ ਕਰਦੇ ਹੁੰਦੇ। ਮਹਾਂਪੁਰਸ਼ ਤੁਹਾਨੂੰ ਨਾ ਸਿੱਧਾ ਰਸਤਾ ਦਿਖਾਉਂਦੇ ਨੇ, ਸਿੱਧੀਆਂ ਪਰੰਪਰਾਵਾਂ ਦਿੰਦੇ ਨੇ, ਸਰਲ, ਜਟਲ ਨਹੀਂ ਦਿੰਦੇ ਉਹ। ਜਟਲ ਉਹਨਾਂ ਦਾ ਕੁਛ ਵੀ ਨਹੀਂ ਹੁੰਦਾ। ਉਹ ਜਿੱਦਾਂ ਦੇ ਆਪ ਸਰਲ ਹੁੰਦੇ ਆ, ਉੱਦਾਂ ਦੇ ਉਹ ਉਹਨਾਂ ਦੇ ਜਿਹੜੇ ਨਿਯਮ ਬਣਾ ਕੇ ਜਾਂਦੇ ਉਹ ਵੀ ਸਰਲ ਹੁੰਦੇ ਆ। ਇਹ ਬਾਅਦ 'ਚ ਸਮਾਂ ਪੈ ਕੇ ਗੁੰਝਲਦਾਰ ਬਣ ਜਾਂਦੇ, ਕਿਉਂਕਿ ਜਿਹਨਾਂ ਨੇ ਉਹਨਾਂ ਨੂੰ ਅਸੀਂ ਅਸੀਂ ਹੀ ਉਹਨਾਂ ਨੂੰ ਲੋਕਾਂ ਦੇ ਉੱਪਰ ਲਾਗੂ ਕਰਨਾ, ਜਿਹੜੇ ਮਹਾਰਾਜ ਦੇ ਹੈ ਮੰਨਣ ਵਾਲੇ ਆ, ਆਪਾਂ ਹੀ ਉਹਨਾਂ ਨੂੰ ਕਰਨਾ ਹੁੰਦਾ। ਸਾਡੀਆਂ ਕਮੀਆਂ ਹੋ ਸਕਦੀਆਂ ਨੇ, ਮਹਾਰਾਜ ਦੇ ਵਿੱਚ ਕੋਈ ਕਮੀ ਨਹੀਂ। ਮਹਾਰਾਜ ਨੇ ਸਾਨੂੰ ਵਹਿਮ ਭਰਮਾਂ ਦੇ ਵਿੱਚੋਂ ਕੱਢ ਕੇ, ਸਾਨੂੰ ਪਖੰਡਵਾਦ ਵਿੱਚੋਂ ਕੱਢ ਕੇ ਸਾਨੂੰ ਇੱਕ ਨਵਾਂ ਰਸਤਾ ਦਿੱਤਾ, ਸਾਨੂੰ ਇੱਕ ਨਵਾਂ ਰਾਹ ਦਿੱਤਾ, ਆਪਣੇ ਮੰਨਣ ਵਾਲਿਆਂ ਨੂੰ ਇੱਕ ਨਵੀਂ ਸੇਧ ਦਿੱਤੀ। ਦੇਖੋ ਹੁਣ ਲੋਕ ਦਰਖਤ ਲਾਉਣ ਲੱਗੇ, ਹੁਣ ਲੋਕ ਕਹਿਣ ਲੱਗੇ ਨਾ ਕਿ ਦਰਖਤ ਲਾਓ, ਲਾਓ ਨਾ, ਇਹ ਨਾ ਕਰੋ, ਇਹ ਦਰਖਤ ਲਾਓ, ਕੱਟੋ ਨਾ।
ਪਹਿਲਾਂ ਦਰਖਤ ਕੱਟੇ ਜਾਂਦੇ ਸੀ।
ਮਹਾਰਾਜ ਨੇ ਉਸ ਵੇਲੇ ਨਾ ਸਾਡੇ ਇੱਥੇ ਕੋਟ ਨਾਗਰਾ ਪਿੰਡ ਹੈ, ਉੱਥੇ ਬੀਬੀ ਜੀ ਸੀਗੇ, ਉਹਨਾਂ ਨੂੰ ਅਸੀਂ ਸਾਰੇ ਭੂਆ ਜੀ ਕਹਿੰਦੇ ਹਾਂ, ਉਹ ਜਗਤ ਭੂਆ ਹੀ ਆ, ਸਾਰੇ ਉਹਨਾਂ ਨੂੰ ਭੂਆ ਹੀ ਕਹਿੰਦੇ। ਉਹਨਾਂ ਦੇ ਨਾ ਪੱਲੇ ਵਿੱਚ ਬੇਰ ਪਾਏ ਅਤੇ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਇੱਕ ਪਾਲ ਦੇ ਵਿੱਚ ਲਗਾ ਦੇ ਇੱਥੇ ਸਾਰੇ। ਇੱਕ ਹੋਰ ਬਜ਼ੁਰਗ ਸੀ ਸਾਡੇ ਪਿੰਡ ਦੇ, ਉਹਨਾਂ ਦਾ ਨਾਮ ਜਵਾਲਾ ਸਿੰਘ ਸੀਗਾ, ਕੋਈ ਬੱਚਾ ਨਹੀਂ ਸੀ ਉਹਨਾਂ ਦੇ। ਉਹਨਾਂ ਨੂੰ ਮਹਾਰਾਜ ਨੇ ਕਿਹਾ ਕਿ ਬੋਹੜਾਂ ਦਿੱਤੀਆਂ ਪੰਜ, ਉਹਨੂੰ ਕਹਿੰਦੇ ਕਿ ਇਹ ਬੋਹੜਾਂ ਲਾ, ਤੇਰਾ ਨਾਮ। ਉਹ ਕਹਿੰਦਾ ਮਹਾਰਾਜ ਮੇਰਾ ਨਾਮ ਨਹੀਂ ਰਹਿਣਾ। ਕਹਿੰਦੇ ਜੁਗਾਂ ਜੁਗਾਂ ਤੱਕ ਰਹੂਗਾ। ਉਹਨਾਂ ਨੇ ਬੋਹੜਾਂ ਲਾਈਆਂ। ਫਿਰ ਮਹਾਰਾਜ ਨੇ ਪਿੱਪਲ, ਪਿਲਕਣਾ, ਦਰਖਤ, ਟਾਹਲੀਆਂ, ਕਿੱਕਰਾਂ, ਉਹਨਾਂ ਨੇ ਕੀ ਨਹੀਂ ਲਵਾਇਆ, ਉਹਨਾਂ ਨੇ ਸਭ ਕੁਛ ਲਵਾਇਆ ਆਪਣੇ ਜੀਵਨ ਕਾਲ ਦੇ ਵਿੱਚ। ਖੂਹ ਲਵਾਏ, ਉਸ ਵੇਲੇ ਖੂਹਾਂ 'ਚ ਪਾਣੀ, ਲੋਕਾਂ ਨੂੰ ਪਾਣੀ ਦੀ ਲੋੜ ਹੁੰਦੀ ਸੀ। ਜਿੱਥੇ ਜਿੱਥੇ ਮਹਾਰਾਜ ਗਏ ਉੱਥੇ ਖੂਹ ਲਵਾਏ, ਸਰੋਵਰ ਬਣਵਾਏ। ਉਸ ਵੇਲੇ ਇਹ ਕਿੱਲਤਾਂ ਹੁੰਦੀਆਂ ਸੀ ਲੋਕਾਂ ਨੂੰ। ਮਹਾਰਾਜ ਨੇ ਇਹ ਸਾਰਾ ਕੁਛ ਉਸ ਵੇਲੇ ਕਰਕੇ ਦਿਖਾ ਦਿੱਤਾ, ਜਿਸ ਵੇਲੇ ਕੋਈ ਸੰਚਾਰ ਦਾ ਸਾਧਨ ਵੀ ਨਹੀਂ ਸੀ, ਕਿਸੇ ਤੱਕ ਗੱਲ ਪਹੁੰਚਾਉਣੀ ਵੀ ਬੜੀ ਔਖੀ ਸੀ। ਉਹਨਾਂ ਨੇ ਉਸ ਵੇਲੇ ਉਹ ਚੀਜ਼ਾਂ ਬਣਾ ਬਣਾ ਕੇ ਲੋਕਾਂ ਨੂੰ ਦੱਸਤੀਆਂ ਕਿ ਆਹ ਮਹਾਂਪੁਰਸ਼ ਦਾ ਕੰਮ ਆਹ ਹੁੰਦਾ।
ਸੋ ਮੈਂ ਇੱਕ ਸਵਾਲ ਕਰਨਾ ਚਾਹੂੰਗਾ, ਜਿਵੇਂ ਤੁਸੀਂ ਦੱਸਿਆ ਕਿ ਮਹਾਰਾਜ ਨੇ ਆਪਣਾ ਗ੍ਰੰਥ ਜਿਹੜਾ ਲਿਖਿਆ, ਸੋ ਉਸ ਗ੍ਰੰਥ ਦੇ ਵਿੱਚ ਕਿਸ ਕਿਸ ਚੀਜ਼ ਦਾ ਜ਼ਿਕਰ ਕੀਤਾ ਹੋਇਆ?
ਆਲਮੋਸਟ ਸਾਰਾ ਹੀ ਆ ਪੁੱਤਰ, ਸਾਰਾ ਹੀ ਆ। ਉਹਨਾਂ ਨੇ ਸਾਨੂੰ ਜੀਵਨ ਜਾਂਚ ਦੱਸੀ ਉਹਦੇ 'ਚ, ਜੀਵਨ ਜਾਂਚ ਦੱਸੀ, ਇੱਕ ਇੱਕ ਨਸ਼ੇ 'ਤੇ, ਇੱਕ ਇੱਕ ਨਸ਼ੇ ਬਾਰੇ ਵੀ ਖੋਲ੍ਹ ਖੋਲ੍ਹ ਕੇ ਲਿਖਿਆ ਉਹਨਾਂ ਨੇ। ਇੱਕ ਇੱਕ ਜਿਹੜੀ ਚੀਜ਼ ਆ ਉਹਨੂੰ ਨਿੰਦਿਆ। ਸਭ ਤੋਂ ਜ਼ਿਆਦਾ ਜਿਹੜਾ ਮਹਾਰਾਜ ਨੇ ਨਾ ਜ਼ੋਰ ਦਿੱਤਾ ਉਹ ਨਾਮ ਸਿਮਰਨ 'ਤੇ ਦਿੱਤਾ। ਉਹਦੇ ਲਈ ਉਹ ਇੰਨੇ ਸਖਤ ਨੇ। ਮੈਂ ਇਹ ਗੱਲ ਕਹਿੰਦੀ ਹੁੰਦੀ ਹਾਂ ਕਿ ਲੋਕਾਂ ਦੇ ਤਾਂ ਹਦਾਇਤ ਕੀਤੀ ਜਾਂਦੀ ਧਰਮਾਂ ਵਿੱਚ ਕਿ ਨਾਮ ਲਓ, ਸਾਡੇ ਮਹਾਰਾਜ ਤਾਂ ਡੰਡੇ ਨਾਲ ਕਹਿੰਦੇ ਆ ਕਿ ਲੈਣਾ ਪੈਣਾ ਤੁਹਾਨੂੰ। ਨਾਮ ਸਿਮਰਨ 'ਤੇ ਜ਼ਿਆਦਾ ਜ਼ੋਰ ਦਿੱਤਾ। ਦੂਸਰਾ ਪਖੰਡਵਾਦ ਤੋਂ ਦੂਰ ਰਹਿਣ ਦੀ ਕੀਤੀ ਉਹਨਾਂ ਨੇ। ਉਹ ਮਹਾਰਾਜ ਦਾ ਗ੍ਰੰਥ ਜਦੋਂ ਤੁਸੀਂ ਪੜ੍ਹੋਗੇ ਨਾ, ਮੈਂ ਸਾਰੀ ਸੰਗਤ ਨੂੰ ਕਹਿੰਦੀ ਹਾਂ ਕਿ ਤੁਸੀਂ ਜੇਕਰ ਜਾਣਨਾ ਚਾਹੁੰਦੇ ਰਾਜਾ ਸਾਹਿਬ ਕੀ ਕਹਿੰਦੇ, ਗ੍ਰੰਥ ਪੜ੍ਹੋ, ਉੱਥੋਂ ਭਰਮ ਭੁਲੇਖੇ ਆਪੇ ਚੁੱਕ ਹੋ ਜਾਂਦੇ। ਮਹਾਰਾਜ ਨੇ ਇੱਕ ਇੱਕ ਚੀਜ਼ ਬਾਰੇ, ਇੱਕ ਇੱਕ ਚੀਜ਼ ਬਾਰੇ, ਇਵਨ ਮੰਦਿਰਾਂ ਦੇ ਵਿੱਚ ਘੰਟੀਆਂ ਬਾਰੇ, ਮਹਾਰਾਜ ਜਿਹੜੀਆਂ ਅਸੀਂ ਪਖੰਡ ਕਰਦੇ ਹਾਂ, ਮੂੰਹ ਦੇ ਵਿੱਚ ਹੋ ਰਿਹਾ, ਮਨ ਦੇ ਵਿੱਚ ਹੋ ਰਿਹਾ, ਇਹਦੇ ਲਈ ਹਰ ਚੀਜ਼ ਦੇ ਲਈ ਉਹਨਾਂ ਨੇ ਨਾ ਖੋਲ੍ਹ ਖੋਲ੍ਹ ਕੇ ਸਾਨੂੰ ਹਦਾਇਤਾਂ ਦਿੱਤੀਆਂ। ਸਾਡੇ ਲਈ ਪੈਰਾਮੀਟਰਸ ਬਣਾ ਕੇ ਗਏ ਨੇ, ਉਹ ਸਾਡੇ ਲਈ ਨਿਯਮ ਬਣਾ ਕੇ ਗਏ ਨੇ। ਅਸੀਂ ਨੱਠਾਂਗੇ ਤਾਂ ਅਸੀਂ ਲੱਖ ਵਾਰ ਨੱਠਦੇ ਹਾਂ। ਅਸੀਂ ਉਹਨਾਂ 'ਚ ਨਹੀਂ ਆਉਣਾ ਚਾਹੁੰਦੇ, ਅਸੀਂ ਉਸ ਦਾਇਰੇ 'ਚ ਨਹੀਂ ਆਉਣਾ ਚਾਹੁੰਦੇ। ਅਸੀਂ ਸਿਰਫ ਅਸੀਂ ਗੁਰੂ ਨੂੰ ਮੰਨਦੇ ਹਾਂ, ਪਰ ਗੁਰੂ ਦੀ ਨਹੀਂ ਮੰਨਦੇ। ਅਸੀਂ ਰਾਜਾ ਸਾਹਿਬ ਦੀ ਮੰਨਦੇ ਨਹੀਂ ਹਾਂ। ਮੈਂ ਜਦੋਂ ਸੰਗਤ ਨੂੰ ਦੇਖਦੀ ਨਾ ਨੰਗੇ ਪੈਰਾਂ ਦੇ ਨਾਲ ਤੁਰਿਆ ਆਉਂਦਿਆਂ ਜਾਂ ਉੱਦਾਂ, ਉਹਨਾਂ ਦੀ ਸ਼ਰਧਾ ਆ, ਬਹੁਤ ਵੱਡੀ ਚੀਜ਼ ਆ। ਪਰ ਮਹਾਰਾਜ ਨੇ ਇਹ ਸਾਰੀਆਂ ਚੀਜ਼ਾਂ ਨੂੰ ਕਰਤਾ ਪਿੱਛੇ। ਉਹ ਸਿਰਫ ਆਤਮਿਕ ਸ਼ੁੱਧੀ 'ਤੇ ਦੇਖਣ, ਤੁਸੀਂ ਤੁਹਾਡੀ ਆਤਮਾ ਸ਼ੁੱਧ ਹੋਣੀ ਚਾਹੀਦੀ, ਤੁਹਾਡਾ ਜਿਹੜਾ ਵਿਹਾਰ ਆ ਉਹ ਬ੍ਰਹਮ ਵਾਲਾ ਹੋਣਾ ਚਾਹੀਦਾ।
ਅਖੰਡ ਪਾਠ ਸਾਹਿਬ ਕਿੰਨੇ ਸਮੇਂ ਬਾਅਦ ਰਖਵਾਏ ਜਾਂਦੇ ਨੇ?
ਉਹ ਲੜੀਵਾਰ ਚੱਲਦੇ ਨੇ, ਜਿੱਦਾਂ ਹੁਣ ਸੋਮਵਾਰ ਆਰੰਭ ਹੋ ਜਾਂਦੇ ਨੇ, ਬੁੱਧਵਾਰ ਭੋਗ ਪੈ ਜਾਂਦੇ, ਫਿਰ ਬੁੱਧਵਾਰ ਨੂੰ ਨਾਲ ਹੀ ਹੋਰ ਸਰੂਪ ਲਿਆ ਕੇ ਉਹਨਾਂ ਦਾ ਪ੍ਰਕਾਸ਼ ਕਰ ਦਿੱਤਾ ਜਾਂਦਾ, ਫਿਰ ਉਹਨਾਂ ਦੇ ਸ਼ੁੱਕਰਵਾਰ ਭੋਗ ਪੈ ਜਾਂਦੇ ਨੇ, ਸ਼ੁੱਕਰਵਾਰ ਤੋਂ ਫਿਰ ਆਰੰਭ ਹੋ ਜਾਂਦੇ ਨੇ, ਉਹ ਐਤਵਾਰ ਭੋਗ ਪੈਂਦੇ।
ਇਹ ਲੜੀ ਇਸੇ ਤਰੀਕੇ ਚੱਲਦੀ ਰਹਿੰਦੀ ਹੈ।
ਇਸੇ ਤਰੀਕੇ ਚੱਲਦੀ ਰਹਿੰਦੀ ਹੈ, ਇਹ ਲਗਾਤਾਰ ਚੱਲਦੀ ਰਹਿੰਦੀ ਹੈ।
ਸੋ ਇੱਕ
ਅਨੰਤ ਪ੍ਰਵਾਹ ਚੱਲਦੇ ਨੇ, ਬਾਣੀ ਦੇ ਅਨੰਤ ਪ੍ਰਵਾਹ ਚੱਲਦੇ ਨੇ। ਇਹ ਸਤਿਗੁਰਾਂ ਦੀ ਵੱਡੀ ਕਿਰਪਾ ਸਾਡੇ 'ਤੇ।
ਸੋ ਇੱਕ ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਦੇ ਵੱਲੋਂ ਸਰੋਵਰ ਬਣਵਾਏ ਗਏ, ਖੂਹ ਬਣਵਾਏ ਗਏ, ਇੱਕ ਖੂਹ ਇੱਥੇ ਵੀ ਹੈ, ਇਹ ਇਤਿਹਾਸਕ ਖੂਹ ਹੈ, ਇਸ ਦਾ ਕੀ ਮਹੱਤਵ ਹੈ?
ਖੂਹ ਇੱਕ ਨਹੀਂ ਹੈ ਜੀ, ਆਪਣੇ ਦੋ ਨੇ, ਇੱਕ ਖੂਹ ਹੈ, ਇੱਕ ਖੂਹੀ ਹੈ। ਇਹ ਖੂਹੀ ਜਿਹੜੀ ਹੈ ਇਹ ਮਹਾਰਾਜ ਨੇ ਜਗਰਾਵਾਂ ਵਾਲੀ ਸੰਗਤ ਜਿਹੜੀ ਉੱਧਰ ਪਾਰਲੇ ਸੀ ਉਹਨਾਂ ਨੂੰ ਕਹਿੰਦੇ ਆ, ਇਹ ਉਹਨਾਂ ਦੇ ਪੈਸਿਆਂ ਦੀ ਲਗਾਈ ਸੀ। ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਹ ਲਗਾਓ। ਉਹਨਾਂ ਦੇ ਉੱਧਰ ਉਹ ਲੋਕ ਨਾ ਬੜੇ ਜਾਦੂ ਟੂਣਿਆਂ ਦੇ ਵਿੱਚ ਫਸੇ ਹੋਏ ਲੋਕ ਸਨ ਉਹ, ਅਤੇ ਜਿਹੜੇ ਮਹਾਰਾਜ ਤੱਕ ਆਏ ਉਹਨਾਂ ਉਹਨਾਂ ਦਾ ਮਹਾਰਾਜ ਨੇ ਉਧਾਰ ਕਰਤਾ। ਉਹਨਾਂ ਨੂੰ ਉਸ ਜਿਹੜੇ ਸਰਕਲ ਦੇ ਵਿੱਚੋਂ ਜਿਹੜੇ ਉੱਧਰਲੇ ਲੋਕਾਂ ਦੇ ਵਿੱਚ ਸੀਗਾ ਉਹਦੇ ਵਿੱਚੋਂ ਬਾਹਰ ਕੱਢ ਕੇ ਮਹਾਰਾਜ ਨੇ ਆਪਣੇ ਲੜ ਲਾਇਆ ਅਤੇ ਉਹਨਾਂ ਦੇ ਜਿਹੜੇ ਸੀਗੀਆਂ ਗਲਤ ਚੀਜ਼ਾਂ ਉਹਨਾਂ ਤੋਂ ਮਹਾਰਾਜ ਨੇ ਉਹਨਾਂ ਦਾ ਛੁਟਕਾਰਾ ਕਰਾਇਆ। ਅਤੇ ਇਹ ਖੂਹ ਜਿਹੜਾ ਸੀ ਜਿਹੜਾ ਵਿੱਚ ਵਾਲਾ, ਇਹ ਉਹਨਾਂ ਦੇ ਟਾਈਮ ਦਾ ਲੱਗਿਆ। ਜਿਹੜਾ ਵੱਡਾ ਖੂਹ ਹੈ ਉਹ ਮਹਾਰਾਜ ਦੇ ਟਾਈਮ ਦਾ।
ਸੋ ਇੱਕ ਇੱਥੇ ਦਰੱਖਤ ਵੀ ਹੈ, ਉਸਦਾ ਕੀ ਮਹੱਤਵ ਹੈ?
ਦਰੱਖਤ ਇੱਕ ਨਹੀਂ ਹੈ ਪੁੱਤ, ਦਰੱਖਤ ਇੱਥੇ ਬੜੇ ਹੁੰਦੇ ਸੀਗੇ।
ਜੀ, ਜੋ ਵਿਚਕਾਰ ਦਰੱਖਤ ਹੈ ਜਿੱਥੇ ਸੰਗਤ ਮੱਥਾ ਵੀ ਟੇਕਦੀ ਹੈ ਜੀ,
ਇਹ ਸਾ ਉਹ ਪਿੱਪਲ ਹੈ, ਉਹ ਮਹਾਰਾਜ ਨੇ ਲਗਵਾਇਆ ਹੋਇਆ। ਉਹ ਆਪ ਇੱਕ ਉਹ ਪਿੱਪਲ ਸੀਗਾ, ਇਹ ਤਿੰਨ ਪਿੱਪਲ ਸਨ ਇਸ ਏਰੀਏ ਦੇ ਵਿੱਚ ਅਤੇ ਬੇਰੀਆਂ ਦੀ ਪਾਲ ਸੀ ਪੂਰੀ, ਜਿਨ੍ਹਾਂ ਵਿੱਚੋਂ ਕੁਛ ਬੇਰੀਆਂ ਦੇ ਦਰਸ਼ਨ ਤਾਂ ਅਸੀਂ ਵੀ ਕੀਤੇ। ਟਾਹਲੀਆਂ ਹੁੰਦੀਆਂ ਸਨ ਮਹਾਰਾਜ ਦੇ ਬਹੁਤ। ਇਹ ਸਾਰਾ ਨਾ ਝਿੜੀ ਹੁੰਦੀ ਸੀ ਇੱਕ, ਜਦੋਂ ਜਦੋਂ ਅਸੀਂ ਵੀ ਆਪਣੀ ਸੁਰਤ 'ਚ ਵੀ ਦੇਖਿਆ ਇੱਥੇ ਬਹੁਤ ਸਾਰੇ ਦਰੱਖਤ। ਉਹ ਸਾਡੀ ਤਰਾਸਦੀ ਆ ਕਿ ਅਸੀਂ ਉਹਨਾਂ ਨੂੰ ਨਹੀਂ ਸੰਭਾਲ ਸਕੇ। ਸਾਡੇ ਸਾਡੇ ਪਿੰਡ ਕੋਲੋਂ ਇਹੀ ਗਲਤੀ ਹੋ ਗਈ ਕਿ ਅਸੀਂ ਉਹਨਾਂ ਦਰੱਖਤਾਂ ਨੂੰ ਨਹੀਂ ਸੰਭਾਲਿਆ, ਅਸੀਂ ਬਿਲਡਿੰਗ ਬਣਾਉਣ ਤੁਰ ਪਏ।
ਜਿਵੇਂ ਤੁਸੀਂ ਦੱਸਿਆ ਕਿ ਲੰਗਰ ਚੌਵੀ ਘੰਟੇ ਸੰਗਤਾਂ ਨੂੰ ਮਿਲਦਾ ਹੈ, ਤੇ ਇਹਦੇ ਦਰਸ਼ਨ ਵੀ ਸੰਗਤ ਜਿਹੜੀ ਹੈ ਚੌਵੀ ਘੰਟੇ ਕਰ ਸਕਦੀ ਇੱਥੇ ਆ ਕੇ?
ਹਾਂਜੀ, ਚੌਵੀ ਘੰਟੇ ਕਰ ਸਕਦੇ ਆ, ਪਰ ਹੁਣ ਜਿੱਦਾਂ ਥੋੜ੍ਹਾ ਜਿਹਾ ਨਾ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਮਹਾਰਾਜ ਦੀ ਜਿਹੜੀ ਸਮਾਧ ਹੈ ਉਹਨੂੰ ਬੰਦ ਕਰ ਦਿੱਤਾ ਜਾਂਦਾ ਰਾਤ ਨੂੰ।